ਵਿਧਾਨ ਸਭਾ ਹਲਕਾ ਖਡੂਰ ਸਹਿਬ ਦੇ ਪਿੰਡ ਤੁੜ ਵਿਖੇ ਚੁਗਲੀ ਕਰਨ ਦੇ ਸ਼ੱਕ ਵਿੱਚ ਨੌਜਵਾਨ ਨੂੰ ਸੈਲੂਨ ਤੇ ਬੁਲਾ ਕੇ ਜਾਨਲੇਵਾ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਮਲੇ ਵਿੱਚ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਜ਼ਖਮੀ ਨੌਜਵਾਨ ਦੀ ਪਛਾਣ ਬਲਜੀਤ ਸਿੰਘ ਵਜੋਂ ਹੋਈ ਹੈ, ਜਿਸ ਨੂੰ ਇਲਾਜ ਲਈ ਖਡੂਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਬਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਸਲੂਨ ਦਾ ਕੰਮ ਕਰ ਰਹੇ ਨੌਜਵਾਨ ਵੱਲੋਂ ਉਸ ਨੂੰ ਦੁਕਾਨ ਤੇ ਬੁਲਾਇਆ ਗਿਆ ਤੇ ਚੁਗਲੀ ਕਰਨ ਦੇ ਇਲਜ਼ਾਮ ਲਾਉਂਦਿਆਂ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਵਿੱਚ ਉਸ ਨੂੰ ਉਸ ਦੇ ਸਾਥੀਆਂ ਵੱਲੋਂ ਉੱਥੋਂ ਚੁੱਕ ਕੇ ਲਿਆਂਦਾ ਗਿਆ। ਬਲਜੀਤ ਸਿੰਘ ਨੇ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਜੀਤ ਸਿੰਘ ਭਾਜੀ, ਮੇਰਾ ਪਿੰਡ ਤੋੜਿਆ ਜੀ। ਚੱਲਿਆ ਕਿਤੇ ਨਹਾ ਧੋ ਕੇ ਬਾਹਰ ਨਿਕਲਿਆ ਤੇ ਮੈਨੂੰ ਦਿੱਤੀ ਆਵਾਜ਼ ਇਹਨਾਂ ਮੁੰਡਿਆਂ ਨੇ, ਕਟਿੰਗ ਵਾਲੇ ਮੁੰਡੇ ਨੇ ਤੇ ਦੂਜੇ ਵਿਪਨ ਨੇ। ਉਹਨਾਂ ਦੇ ਦੁਕਾਨ ਤੇ ਮੈਂ ਉਹਨਾਂ ਦੀ ਦੁਕਾਨ ਤੇ ਗਿਆ ਤੇ ਇਹ ਮੈਨੂੰ ਆਂਹਦੇ ਤੂੰ ਇੱਧਰ ਚੋਰੀ ਕੀਤੀ ਸਾਡੀਆਂ। ਮੈਂ ਜੀਤੋ ਮੈਂ ਚੋਰੀ ਕੀਤੀ, ਮੇਰੇ ਬੰਦਾ ਮੂੰਹ ਤੇ ਕਰਾਓ। ਮੁੜ ਕੇ ਸੂਰਜ ਸਿੰਘ ਜਿਹੜਾ, ਉਹਨੇ ਮੇਰੇ ਬੈਕ ਸਾਈਡ ਕੈਂਚੀ ਮਾਰਤੀ ਜੀ। ਹਾਂਜੀ, ਕੈਂਚੀ ਮਾਰਦਿਆਂ ਸਾਰੀ ਮੁੜ ਕੇ ਉਹਦਾ ਗੁੱਲੂ ਭਰਾ ਵਾ, ਉਹਨੇ ਮੈਨੂੰ ਮਗਰੋਂ, ਗੁੱਲੂ ਭਰਾ ਉਹਦਾ ਮੈਨੂੰ ਉਹਨੇ ਜੱਫਾ ਭਰ ਲਿਆ ਮਗਰੋਂ ਜੀ। ਜੱਫਾ ਭਰਦਿਆਂ ਸਾਰੀ ਉਹਦੇ ਪਿਓ ਕੋਲ ਉਸ ਤਰ੍ਹਾਂ ਹੀ ਮੇਰੀ ਬਾਂਹ ਦੇ ਉਸ ਤਰ੍ਹਾਂ ਮਾਰਤਾ ਜੀ ਉਹਨੇ। ਮੁੜ ਕੇ ਅੰਦਰ ਘੁਲਦੇ ਘਲਾਉਂਦੇ ਰਹੇ ਤੇ ਮੁੜ ਕੇ ਆਹ ਵੀਰ ਕੋਠੇ ਜਿਹੜੇ ਇਹਨੇ ਵੇਖਿਆ ਅੰਦਰ ਘੁਲਣ ਡਏ ਆ। ਇਹਨੇ ਮੁੜ ਕੇ ਮੇਰੇ ਘਰੇ ਦੱਸਿਆ ਜਾ ਕੇ ਤੇ ਇੱਦਾਂ ਅੰਦਰ ਡਏ ਲੜਨ ਦੁਕਾਨ ਦੇ ਵਿੱਚ ਉਹਨਾਂ ਦੇ। ਤੇ ਉਹਨਾਂ ਦੁਕਾਨ 'ਚ ਸੱਦ ਕੇ ਇੱਦਾਂ ਕੁੰਡਾ ਲਾਇਆ ਤੇ ਖੋਲ੍ਹਣ ਨਹੀਂ ਡਏ ਬੂਹਾ। ਫਿਰ ਮੇਰੇ ਘਰ ਦੇ ਆਏ ਤੇ ਮੁੜ ਕੇ ਉਹਨਾਂ ਦੀ ਦੁਕਾਨ ਦਕੂਨ 'ਚ ਸ਼ੀਸ਼ਾ ਲੱਗਾ, ਸ਼ੀਸ਼ਾ ਸ਼ੂਸ਼ਾ ਭੰਨ ਕੇ ਤੇ ਫਿਰ ਮੈਨੂੰ ਬਾਹਰ ਕੱਢਿਆ ਘਰਦਿਆਂ ਨੇ। ਇੱਕ ਸੂਰਜ ਸਿੰਘ ਜੀ, ਇੱਕ ਸੁਰਿੰਦਰ ਸਿੰਘ ਜੀ ਲੱਡੂ, ਇੱਕ ਸ਼ਿਬੋ ਉਹਨਾਂ ਦੀ ਮਾਂ ਸੀ ਨਾਲ, ਇੱਕ ਵਿਪਨ ਸੀ ਤੇ ਇੱਕ ਸੂਰਜ। ਤੇ ਇਹ ਕਰਦਾ ਸਾਡੀਆਂ ਲੋਕਾਂ ਤੋਂ। ਤੇ ਮੈਂ ਜੀਤੋ ਮੈਂ ਚੋਰੀ ਕੀਤੀ, ਮੇਰੇ ਮੂੰਹ ਤੇ ਗੱਲ ਕਰਾਓ। ਸਾਡੇ ਨਾਲ ਨਾ ਭਾਈ ਮੁੰਡਾ ਰਹਿੰਦਾ ਵਾ ਦਿਹਾੜੀ ਤੇ, 9000 ਰੁਪਏ ਉਹਨੂੰ ਮਹੀਨਾ ਦਿੰਦੇ ਆ। ਇਹ ਇੱਕ ਦਿਨ ਰਾਤ ਨੂੰ ਅੰਮ੍ਰਿਤਸਰ ਲੈ ਗਏ ਜੀ। ਅੰਮ੍ਰਿਤਸਰ ਲੈ ਗਏ, ਉੱਥੋਂ ਆ ਮੋਟਰਸਾਈਕਲ ਚੋਰੀ ਚਾਰੀ ਕਰਦੇ ਜੀ। ਮੋਟਰਸਾਈਕਲ ਘਰੋਂ ਵੀ ਚੋਰੀ ਦੇ ਮੋਟਰਸਾਈਕਲ ਫੜਾਏ ਪੁਲਿਸ ਨੂੰ ਅਸੀਂ ਜੀ। ਹਾਂਜੀ, ਇਹ ਮੋਟਰਸਾਈਕਲ ਚੋਰੀ ਕਰਕੇ ਲਿਆਂਦੇ ਤੇ ਉਹ ਸਾਨੂੰ ਦਿਨੇ ਪਤਾ ਲੱਗਾ, ਰਾਤ ਇਹਨਾਂ ਨੇ ਕਿਹਾ ਤੇ ਅਸੀਂ ਉਹ ਮੁੰਡੇ ਨੂੰ ਡੱਕਿਆ ਤੇ ਜੇ ਤੂੰ ਇਹਨਾਂ ਨਾਲ ਜਾਣਾ ਤੇ ਫਿਰ ਸਾਡੇ ਨਾਲ ਨਹੀਂ ਤੂੰ ਰਹਿਣਾ, ਤੇ ਜੇ ਇਹੋ ਜਿਹੇ ਕੰਮ ਚੋਰੀ ਚੱਕੇ ਦੇ ਕਰਨੇ ਆ ਤੇ ਉਹਨੇ ਕਹਿ ਤਾ ਮੈਂ ਨਹੀਂ ਜਾਂਦਾ ਇਹਨਾਂ ਨਾਲ, ਤੇ ਮੈਨੂੰ ਇਹ ਧੋਖੇ ਨਾਲ ਲੈ ਗਏ ਤੇ ਆ ਜਾ ਆਪਾਂ ਜਾਣਾ ਘੁੰਮਣ ਫਿਰਨ।
ਗੱਲ ਹੋਈ ਜੀ, ਇਹਨੂੰ ਅੰਦਰ ਨਾ ਕੀਤਾ ਸੀ ਤੇ ਇਹਦੇ ਫਿਰ ਮੈਂ ਘਰੇ ਆਵਾਜ਼ ਦਿੱਤੀ ਬਾਅਦ ਵਿੱਚ ਤੇ ਘਰੋਂ ਆ ਕੇ ਘਰਦਿਆਂ ਨੇ ਬਾਅਦ ਵਿੱਚ ਰੋੜੇ ਰਾੜੇ ਮਾਰ ਕੇ ਸ਼ੀਸ਼ਾ ਤੋੜਿਆ ਉਹਨਾਂ ਦਾ ਤੇ ਫਿਰ ਇਹਨੂੰ ਬਾਹਰ ਕੱਢਿਆ ਵਾ। ਇਹਨੂੰ ਤਿੰਨਾਂ ਚੌਹਾਂ ਜਣਿਆਂ ਨੇ ਕੁੱਟਦੇ ਪਏ, ਇਹਨੂੰ ਮਾਰਦੇ ਪਏ ਦਾਤਰਾਂ ਨਾਲ ਜਦੋਂ ਜਿੱਦਾਂ। ਹਾਂਜੀ, ਬਾਅਦ ਵਿੱਚ ਇਹਦੇ ਘਰਦਿਆਂ ਨੇ ਲਿਆ ਕੇ ਬਾਅਦ ਵਿੱਚ ਫਿਰ ਛਡਾਉਣ ਗਏ ਅਸੀਂ। ਫਿਰ ਉਹ ਹਥਿਆਰ ਦਾਤਰੇ ਸੀ ਉਹਨਾਂ ਕੋਲ ਉਸ ਦੇ, ਬਾਅਦ ਵਿੱਚ ਭੱਜ ਗਏ ਉਹ। ਜਦੋਂ ਇਕੱਠੇ ਕੁੱਠੇ ਹੋਣ ਲੱਗੇ, ਬਾਅਦ ਵਿੱਚ ਭੱਜ ਗਏ ਉਹ। ਮੰਗ ਇਹੀ ਕਰਦੇ ਕਿ ਸੁਣਵਾਈ ਸੁਣਨ ਸਾਡੀ।
ਉਧਰ ਜਦੋਂ ਇਸ ਸਬੰਧ ਵਿੱਚ ਪੁਲਿਸ ਚੌਕੀ ਫਤਿਹਾਬਾਦ ਨਾਲ ਸੰਪਰਕ ਕੀਤਾ ਗਿਆ ਤਾਂ ਚੌਕੀ ਇੰਚਾਰਜ ਮਨਜੀਤ ਸਿੰਘ ਨੇ ਦੱਸਿਆ ਕਿ ਉਕਤ ਝਗੜੇ ਸੰਬੰਧੀ ਦੋਵਾਂ ਧਿਰਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਦੇ ਵਿੱਚ ਦੋਨਾਂ ਧਿਰਾਂ ਦਾ ਆਪਸ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਝਗੜਾ ਹੋਇਆ ਤੇ ਦਰਖਾਸਤਾਂ ਦੋਨਾਂ ਪਾਰਟੀ ਨੇ ਸਾਡੇ ਕੋਲ ਪਹੁੰਚ ਚੁੱਕੀਆਂ ਤੇ ਉਹਦੀ ਤਸਦੀਕ ਤਫਤੀਸ਼ ਕਰ ਰਹੇ ਹਾਂ ਅਸੀਂ। ਉਸ ਤੋਂ ਬਾਅਦ ਜੋ ਅਗਲੀ ਕਾਰਵਾਈ ਹੈਗੀ ਆ, ਅਮਲ ਵਿੱਚ ਲਿਆਂਦੀ ਜਾਊਗੀ।